ਮੇਰੇ ਪਿੰਡ ਦੇ ਵਿੱਚ ਛੇ ਮੌਤਾਂ ਹੋ ਚੁੱਕੀਆਂ ਨੇ ਜੀ ਤੇ ਦੋ ਮੌਤਾਂ ਛੋਟੀ ਢੰਡੋਲੀ ਦੀਆਂ ਨੇ, ਇਹ ਜ਼ਹਿਰੀਲੀ ਸ਼ਰਾਬ ਦੇ ਨਾਲ।
ਪਹਿਲਾਂ ਤੁਹਾਨੂੰ ਇਹ ਵੀ ਜਾਣਕਾਰੀ ਦੇ ਦਈਏ ਕਿ ਜਿਹੜੀ ਇਹ ਸ਼ਰਾਬ ਨਾਲ ਵੱਡੇ ਨੁਕਸਾਨ ਹੋਏ ਨੇ, ਇਹ ਕੋਈ ਠੇਕੇ ਤੋਂ ਸ਼ਰਾਬ ਖਰੀਦੀ ਹੋਈ ਨਹੀਂ ਸੀ, ਇਹ ਆਮ ਲੋਕਾਂ ਤੋਂ ਲਈ ਹੋਈ ਸੀ, ਆਮ ਬੰਦੇ ਜੋ ਬਾਹਰੋਂ ਸ਼ਰਾਬ ਲਿਆ ਕੇ ਵੇਚਦੇ ਨੇ ਉਹਨਾਂ ਤੋਂ ਲਈ ਹੋਈ ਸੀ।
ਪਿੰਡ ਦਾ ਸਰਪੰਚ ਕੀ ਕਰੇ, ਆਪਦੇ ਜਵਾਕਾਂ ਨੂੰ ਆਪ ਨਹੀਂ ਕੰਟਰੋਲ ਕਰ ਸਕਦਾ। ਜੇ ਸਰਪੰਚ ਕਰਦਾ, ਸਰਪੰਚ ਦੇ ਮਗਰ ਪੈਂਦੇ ਨੇ। ਹੁਣ ਆਹ ਸ਼ਰਾਬ ਹੈ, ਖਬਰਾਂ ਫੈਕਟਰੀ ਕਿੱਥੇ ਬਣ ਰਹੀ ਹੈ, ਹੁਣ ਉਹ ਸਰਪੰਚ ਨੂੰ ਕੀ ਪਤਾ ਇਹਦੇ ਬਾਰੇ?
ਯਾਨੀ ਕਿ ਜਿਹੜੇ ਨਸ਼ਾ ਲੈਂਦੇ ਨੇ, ਖਰੀਦਦੇ ਨੇ, ਉਹਨਾਂ ਤੋਂ ਉਹ ਵੀ ਨਹੀਂ ਦੱਸਦੇ, ਗੁਪਤ ਰੱਖਦੇ ਨੇ ਗੱਲ।
ਦੱਸਦੇ ਨਹੀਂ, ਗੁਪਤ ਨੇ ਬਈ।
ਠੇਕਿਆਂ ਤੇ ਇਹ ਘਟਨਾਵਾਂ ਘੱਟ ਹੁੰਦੀਆਂ ਨੇ ਕਿਉਂਕਿ ਫੇਰ ਵੀ ਸ਼ਰਾਬ ਹੁੰਦੀ ਆ ਉੱਥੋਂ, ਵੀ ਉੱਥੋਂ ਖਰੀਦਣ ਦੀ ਬਜਾਏ ਜਿਹੜੇ ਐਵੇਂ ਦੇ ਦਾਰੂਆਂ ਖਰੀਦਦੇ ਨੇ, ਸ਼ਰਾਬ ਖਰੀਦਦੇ ਨੇ, ਵੀ ਬਹੁਤ ਖਤਰਨਾਕ ਹੈ, ਇਹ ਕਿਉਂ ਕਰਦੇ ਨੇ ਕੰਮ?
ਉਹ ਜੀ ਅਸੀਂ ਲੋਕ ਆ ਜਿਹੜੇ ਭੋਲੇ ਭਾਲੇ ਦਿਹਾੜੀ ਦੱਪਾ ਕਰਨ ਵਾਲੇ ਆ, ਕਰਨ ਵਾਲੇ ਬੰਦੇ ਨੇ, ਉਹਨਾਂ ਨੂੰ ਸਸਤੀ ਦਾ ਲਾਲਚ ਹੋ ਜਾਂਦਾ। ਠੇਕੇ ਤੇ ਦੋ ਸੌ ਤੀਹ ਰੁਪਈਏ ਦੀ ਬੋਤਲ ਮਿਲਦੀ ਹੈ, ਜਿਹੜੀ ਇੱਥੇ ਹੈ ਇੱਥੇ ਡੇਢ ਸੌ ਦੀ ਬੋਤਲ ਮਿਲ ਜਾਂਦੀ ਆ, ਲਾਲਚ ਮਰਵਾਉਂਦਾ। ਦੋ ਦੋ ਨੇ ਦੋਏ ਭਰਾਈ ਤੇ ਦੋਏ ਦਾ ਇਕੱਠਾ ਜਨਮ ਸੀ ਉਹਨਾਂ ਦਾ, ਇੱਕ ਨੇ ਅੱਗੇ ਲਿਆ ਤੇ ਇੱਕ ਨੇ ਪਿੱਛੇ। ਜਿਵੇਂ ਜਨਮ ਦੇ ਇੱਕ ਬਿਮਾਰ ਹੋਇਆ, ਦੂਜਾ ਫਿਰ ਬਿਮਾਰ ਹੁੰਦਾ ਸੀ। ਹੁਣ ਇੱਕ ਪਹਿਲਾਂ ਦਮ ਤੋੜ ਗਿਆ, ਦੋ ਘੰਟੇ ਬਾਅਦ ਦੂਜਾ ਦਮ ਤੋੜ ਗਿਆ।
ਤੁਸੀਂ ਕੀ ਸਮਝਦੇ ਹੋ, ਤੁਹਾਨੂੰ ਕੀ ਲੱਗਦਾ ਜੇ ਪਿੰਡ ਦੇ ਲੋਕ ਪੰਚਾਇਤ ਨੂੰ ਜਾਂ ਸਰਪੰਚ ਨੂੰ ਪੂਰਾ ਵੇਰਵਾ ਦੇਣ ਕਿ ਆਹ ਜੀ ਗਲਤ ਬੰਦਾ ਇੱਥੇ ਆਉਂਦਾ, ਤਾਂ ਇਹ ਤੇ ਰੋਕ ਲੱਗ ਸਕਦੀ ਹੈ, ਤਾਂ ਤਾਂ ਤੁਸੀਂ ਵੀ ਕਾਰਵਾਈ ਕਰਦੇ ਹੋ?
ਦੇਖੋ ਜੀ, ਅਸੀਂ ਕਹਿ ਨਹੀਂ ਸਕਦੇ ਰੋਕ, ਪਿੰਡ ਦੇ ਲੋਕ ਸਾਥ ਨਹੀਂ ਦਿੰਦੇ, ਤਮਾਸ਼ਾ ਦੇਖਣ ਵਾਲੇ ਜ਼ਿਆਦਾ ਆਉਂਦੇ ਨੇ। ਸਰਪੰਚ ਦਾ ਕਰਨਾ ਚਾਹੁੰਦਾ ਬਹੁਤ ਕੁਛ ਕਰ ਲੇ, ਨਸ਼ਾ ਮੁਕਤ ਪਿੰਡ ਨੂੰ ਕਰਾ ਦੇ, ਪਰ ਜਿਹੜੀਆਂ ਪਾਰਟੀ ਬਾਜ਼ੀਆਂ ਹੁੰਦੀਆਂ ਨੇ ਉਹਨੂੰ ਥੱਲੇ ਲਾਉਣ ਵਾਸਤੇ ਉਹਦੀਆਂ ਲੱਤਾਂ ਬਹੁਤ ਖਿੱਚਦੇ ਨੇ।
Central Punjab TV ਤੇ ਤੁਹਾਡਾ ਸਵਾਗਤ ਹੈ। ਮੈਂ ਅਮਨਦੀਪ ਸਿੰਘ ਮਾਝਾ। ਜ਼ਿਲ੍ਹਾ ਸੰਗਰੂਰ ਦੇ ਪਿੰਡ ਗੁੱਜਰਾਂ, ਹਲਕਾ ਦਿੜਬਾ ਦੇ ਵਿੱਚ ਪੈਂਦਾ ਗੁੱਜਰਾਂ ਵਿਖੇ ਸੋਗ ਦੀ ਲਹਿਰ ਆ, ਕਿਉਂਕਿ ਜ਼ਹਿਰੀਲੀ ਸ਼ਰਾਬ ਨੇ ਅੱਠ ਜਾਨਾਂ ਲੈ ਲਈਆਂ ਹਨ, ਅੱਠ ਮੌਤਾਂ ਹੋਈਆਂ ਨੇ ਅਤੇ ਲਗਾਤਾਰ ਉਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਨੇ ਪ੍ਰੈਸ ਕਾਨਫਰੰਸ ਕੀਤੀ ਆ, ਵੱਡਾ ਖੁਲਾਸਾ ਹੋਇਆ, ਜ਼ਹਿਰੀਲੀ ਸ਼ਰਾਬ ਬਣਾਉਣ ਵਾਲੇ ਕਾਬੂ ਕੀਤੇ ਨੇ ਅਤੇ ਉਸ ਤੋਂ ਬਾਅਦ ਖੁਲਾਸੇ ਪੁਲਿਸ ਪ੍ਰਸ਼ਾਸਨ ਨੇ ਕੀਤੇ ਨੇ ਕਿ ਇੱਕ ਆਪਣੇ ਵੱਲੋਂ ਹੀ ਜਿਹੜੀ ਸ਼ਰਾਬ ਸੀ ਉਹ ਤਿਆਰ ਕੀਤੀ ਜਾ ਰਹੀ ਸੀ। ਪਹਿਲਾਂ ਤੁਹਾਨੂੰ ਇਹ ਵੀ ਜਾਣਕਾਰੀ ਦੇ ਦਈਏ ਕਿ ਜਿਹੜੀ ਇਹ ਸ਼ਰਾਬ ਨਾਲ ਵੱਡੇ ਨੁਕਸਾਨ ਹੋਏ ਨੇ, ਇਹ ਕੋਈ ਠੇਕੇ ਤੋਂ ਸ਼ਰਾਬ ਖਰੀਦੀ ਹੋਈ ਨਹੀਂ ਸੀ, ਇਹ ਆਮ ਲੋਕਾਂ ਤੋਂ ਲਈ ਹੋਈ ਸੀ, ਆਮ ਬੰਦੇ ਜੋ ਬਾਹਰੋਂ ਸ਼ਰਾਬ ਲਿਆ ਕੇ ਵੇਚਦੇ ਨੇ ਉਹਨਾਂ ਤੋਂ ਲਈ ਹੋਈ ਸੀ। ਸੋ ਤਾਈਓ ਕਈ ਸਵਾਲ ਖੜੇ ਹੁੰਦੇ ਨੇ ਕਿ ਪੁਲਿਸ ਪ੍ਰਸ਼ਾਸਨ ਕਿਉਂ ਨਹੀਂ ਐਵੇਂ ਦੇ ਸ਼ਰਾਬ ਵਿਕਰੇਤਾ ਨੂੰ, ਜਿਹੜੇ ਸ਼ਰਾਬ ਵੇਚਦੇ ਨੇ ਉਹਨਾਂ ਨੂੰ ਕਿਉਂ ਨਹੀਂ ਫੜਦੇ, ਕਿਉਂ ਨਹੀਂ ਸਖਤ ਕਾਰਵਾਈ ਕਰਦੇ। ਸੋ ਗੁੱਜਰਾਂ ਪਿੰਡ ਦੇ ਵਿੱਚ ਮਾਤਮ ਭਰਿਆ ਮਾਹੌਲ ਹੋਇਆ ਪਿਆ, ਸੋਗ ਦੀ ਲਹਿਰ ਆ। ਪਿੰਡ ਦੇ ਸਰਪੰਚ ਮੇਜਰ ਸਿੰਘ ਧਾਲੀਵਾਲ ਸਾਡੇ ਨਾਲ ਮੌਜੂਦ ਨੇ, ਲਵਾਂਗੇ ਜਾਣਕਾਰੀ, ਕਰਾਂਗੇ ਗੱਲਬਾਤ। ਸਰਪੰਚ ਸਾਹਿਬ, ਬਹੁਤ ਸੋਗਮੀ ਲਹਿਰ ਆ ਜੀ, ਪਿੰਡ 'ਚ ਬਹੁਤ ਮੌਤਾਂ ਹੋਈਆਂ ਨੇ, ਕਿਵੇਂ ਹੋਈ ਘਟਨਾਵਾਂ, ਕਿਵੇਂ ਹੋਈ ਤੇ ਕਿੰਨੀਆਂ ਮੌਤਾਂ ਹੋ ਚੁੱਕੀਆਂ ਨੇ?
ਮੇਰੇ ਪਿੰਡ ਦੇ ਵਿੱਚ ਛੇ ਮੌਤਾਂ ਹੋ ਚੁੱਕੀਆਂ ਨੇ ਜੀ ਤੇ ਦੋ ਮੌਤਾਂ ਛੋਟੀ ਢੰਡੋਲੀ ਦੀਆਂ ਨੇ, ਇਹ ਜ਼ਹਿਰੀਲੀ ਸ਼ਰਾਬ ਦੇ ਨਾਲ ਜੀ।
ਠੀਕ ਹੈ। ਤੇ ਬਾਕੀ ਕਿਵੇਂ ਹੋਇਆ ਇਹ ਉਸ ਦਿਨ ਰਾਤ ਨੂੰ, ਜਿਵੇਂ ਪਹਿਲੇ ਦਿਨ ਗੱਲਬਾਤ ਹੋਈ ਸੀ, ਇੱਥੇ ਕਿੰਨੀਆਂ ਮੌਤਾਂ ਹੋਈਆਂ ਪਿੰਡ ਦੇ ਵਿੱਚ ਹੀ?
ਇੱਥੇ ਪਿੰਡ ਦੇ ਵਿੱਚ ਵੀ ਦੋ ਤਿੰਨ ਦਾ ਪਿੰਡੇ ਹੋ ਗਈਆਂ, ਬਾਕੀ ਜਿਹੜੇ ਮਾੜੇ ਮੋਟੇ ਸੰਗਦੇ ਤੇ ਉਹਨਾਂ ਦੇ ਪਰਿਵਾਰ ਹਸਪਤਾਲ ਲੈ ਗਏ, ਉਹ ਉੱਥੇ ਜਾ ਕੇ ਦਮ ਤੋੜ ਗਏ।
ਠੀਕ ਹੈ। ਇੱਕ ਇੱਕ ਗੱਲ ਸਾਹਮਣੇ ਇਹ ਵੀ ਆ ਰਹੀ ਆ ਕਿ ਹੁਣ ਵੀ ਐਡਮਿਟ ਨੇ ਤੁਹਾਡੇ ਪਿੰਡ ਦੇ, ਕੁਛ ਰਜਿੰਦਰਾ ਹਸਪੀਟਲ 'ਚ ਨੇ, ਕੁਛ ਸੰਗਰੂਰ ਹਸਪੀਟਲ 'ਚ ਨੇ। ਹੁਣ ਕਿੰਨੇ ਜਣੇ ਐਡਮਿਟ ਨੇ ਜੀ ਉੱਥੇ?
ਚਾਰ ਪੰਜ ਬੰਦੇ ਐਡਮਿਟ ਨੇ ਜੀ।
ਜੀ।
ਹਾਂਜੀ, ਐਸੇ ਮੌਜੂਦਾ ਹਾਲਾਤ ਉਹਨਾਂ ਦੇ ਠੀਕ ਨੇ ਹੁਣ ਪਹਿਲਾਂ ਨਾਲੋਂ ਵੀ, ਚਾਰ ਪੰਜ ਐਡਮਿਟ ਨੇ। ਜਿਹੜੇ ਜ਼ਹਿਰੀਲੀ ਸ਼ਰਾਬ ਵੇਚਣ ਵਾਲੇ ਤੇ ਜਾਂ ਇਹ ਧੰਦਾ ਪਹਿਲਾਂ ਕਰਦੇ ਤੇ ਉਹਨਾਂ ਦੇ ਪਹਿਲਾਂ ਵੀ ਕਿਸੇ ਦੇ ਦੋ ਪਰਚੇ ਨੇ, ਕਿਸੇ ਤੇ ਇੱਕ ਪਰਚੇ ਨੇ, ਕਿਸੇ ਦੇ ਤਿੰਨ ਪਰਚੇ ਨੇ, ਪਹਿਲਾਂ ਵੀ ਪਰਚੇ ਹੋਏ ਹੋਏ ਨੇ ਇਹਨਾਂ ਦੇ।
ਬਿਲਕੁਲ। ਇੱਕ ਸਵਾਲ ਇਹ ਵੀ ਖੜੇ ਹੁੰਦੇ ਨੇ ਕਿ ਪਿੰਡ ਦੀ ਪੰਚਾਇਤ, ਪਿੰਡ ਦੇ ਸਰਪੰਚ ਨੇ ਕਿਉਂ ਨਹੀਂ ਧਿਆਨ ਦਿੱਤਾ ਜੀ? ਪਹਿਲਾਂ ਪਰਚੇ ਵੀ ਹੋਏ ਹੋਏ ਨੇ, ਵੀ ਪਹਿਲਾਂ ਗੱਲਬਾਤ ਸਾਹਮਣੇ ਇਹ ਵੀ ਆ ਰਹੀ ਸੀ ਕਿ ਪਤਾ ਸੀ ਪਹਿਲਾਂ ਥੋੜਾ ਥੋੜਾ ਕਿ ਇਹ ਕੰਮ ਕਰਦੇ ਨੇ ਜੀ ਸ਼ਰਾਬ ਦਾ।
ਗੱਲ ਤਾਂ ਇਹ ਹੈ ਬਾਈ, ਪਿੰਡ ਦਾ ਸਰਪੰਚ ਕੀ ਕਰੇ? ਆਪਦੇ ਜਵਾਕਾਂ ਨੂੰ ਆਪ ਨਹੀਂ ਕੰਟਰੋਲ ਕਰ ਸਕਦਾ। ਜੇ ਸਰਪੰਚ ਕਰਦਾ, ਸਰਪੰਚ ਦੇ ਮਗਰ ਪੈਂਦੇ ਨੇ। ਆਹ ਚਿੱਟੇ ਵਾਲੇ ਨੇ, ਆਹ ਤਾਰਾਂ ਵੱਢੀਆਂ ਗਈਆਂ ਤੇ ਪਿਛਲੇ ਸਾਲ, ਉਦੋਂ ਵੀ ਸਰਪੰਚ ਨੇ ਕਿਹਾ ਸੀ ਵੀ ਨਾਂ ਲਿਖਿਆ ਭਈ, ਐਫ ਆਈ ਆਰ ਦਰਜ ਕਰਾਓ, ਸਭ ਭੱਜ ਗਏ ਨਾਂ ਤੋਂ। ਇਹ ਸਰਪੰਚ ਕੀ ਕਾਹਦਾ ਜ਼ਿੰਮੇਵਾਰ ਰਹਿ ਗਿਆ? ਜੇ ਸਰਪੰਚ ਦਾ ਕੋਈ ਸਾਥ ਦੇਊਗਾ, ਜੇ ਸਰਪੰਚ ਭੱਜਦਾ ਸਾਥ ਤੋਂ, ਤਾਂ ਸਰਪੰਚ ਨੂੰ ਦਾਗੀ ਕਹਿ ਸਕਦੇ ਹੋ। ਪਰ ਇੱਥੇ ਪੱਤਰਕਾਰਾਂ ਦੇ ਮੂਹਰੇ ਹਰੇਕ ਹੋਵੇ ਜਾਂ ਗਰਾ- ਪੰਚਾਇਤ ਦਾ ਹੱਕ ਹੈ, ਪੰਚਾਇਤ ਦਾ ਹੱਕ ਹੈ। ਪੰਚਾਇਤ ਦੇ ਜਿਹੜੇ ਕੰਮ ਕਰਨ ਵਾਲੇ ਨੇ, ਪੰਚਾਇਤ ਤਾਂ ਉਹੀ ਕਰ ਸਕਦੀ ਹੈ ਨਾ। ਪੰਚਾਇਤ ਨਾਲ ਸਾਥ ਦੇ ਸਕਦੀ ਹੈ, ਪੰਚਾਇਤ ਇਕੱਲਾ ਤਾਂ ਨਹੀਂ ਜਾ ਕੇ ਫੜ ਸਕਦੀ। ਪਰ ਪੰਚਾਇਤ ਨਾਲ ਜ- ਨਾਲ ਨ- ਨਗਰ ਲੱਗੇ, ਅਸੀਂ ਪ੍ਰਸ਼ਾਸਨ ਲਵੇ ਬੇਨਤੀ ਕਰੀਏ ਜਾ ਕੇ ਵੀ ਆਹ ਕੰਮ ਕਰ ਰਿਹਾ ਜੀ। ਜਾਂ ਜਾਂ ਸਾਨੂੰ ਕੋਈ ਰੰਗੇ ਹੱਥੀਂ ਕੋਈ ਨਸ਼ਾ ਵੇਚਦਾ, ਚਿੱਟਾ ਵੇਚਦਾ, ਸਮੈਕ ਵੇਚਦਾ, ਰੰਗੇ ਹੱਥੀਂ ਸਾਨੂੰ ਫੜਾਵੇ ਲਿਜਾ ਕੇ। ਜੇ ਫੇਰ ਨਾ ਸਰਪੰਚ ਨਾਲ ਖੜੇ, ਫਿਰ ਸਰਪੰਚ ਦੀ ਨਾਕਾਮੀ ਹੈ।
ਜਾਣੀ ਕਿ ਜਿਹੜੇ ਨਸ਼ਾ ਲੈਂਦੇ ਨੇ, ਖਰੀਦਦੇ ਨੇ, ਉਹਨਾਂ ਤੋਂ ਉਹ ਵੀ ਨਹੀਂ ਦੱਸਦੇ, ਗੁਪਤ ਰੱਖਦੇ ਨੇ ਗੱਲ।
ਦੱਸਦੇ ਨਹੀਂ, ਗੁਪਤ ਨੇ ਬਈ, ਗੁਪਤ ਰੱਖਦੇ ਨੇ ਵੀ ਸਾਡਾ ਨਾਂ ਨਾ ਪੈ ਜੇ। ਬੁਰੇ ਪੈਣ ਤੋਂ ਹਰੇਕ ਡਰਦਾ ਹੈ। ਬਲੀ ਦਾ ਬੱਕਰਾ ਸਰਪੰਚ ਨੂੰ ਕਹਿੰਦੇ ਵੀ ਸਿੱਧਾ ਜਾ ਕੇ ਟੱਕਰ ਮਾਰ, ਜਾਂ ਸਾਨੂੰ ਲਿਆਉਂਦਾ ਫੜਾਓ ਵੀ ਸਮਾਨ ਫਲਾਣੇ ਥਾਵੇਂ ਵੇਚ ਰਿਹਾ, ਅਸੀਂ ਜਾ ਕੇ ਪ੍ਰਸ਼ਾਸਨ ਨਾਲ ਲੈ ਜਾ- ਜਾ ਕੇ ਕਾਬੂ ਕਰੀਏ ਇਹਨੂੰ। ਹੁਣ ਆਹ ਸ਼ਰਾਬ ਹੈ, ਖਬਰਾਂ ਫੈਕਟਰੀ ਕਿੱਥੇ ਬਣ ਰਹੀ ਹੈ? ਹੁਣ ਉਹ ਸਰਪੰਚ ਨੂੰ ਕੀ ਪਤਾ ਇਹਦੇ ਬਾਰੇ? ਉਹ ਪਾਤੜਾਂ ਤੋਂ ਪਰਾਂ ਘੱਗਰ ਕਹਿੰਦੀ ਕਹਿੰਦੇ ਨੇ ਵੀ ਉੱਥੇ ਬਣਦੀ ਦੀ, ਜੇ ਨਵਾਂ ਕੰਮ ਸਟਾਰਟ ਕਰਿਆ ਸੀ, ਛੇਤੀ ਪ- ਪ੍ਰਸ਼ਾਸਨ ਨੇ ਕੰਟਰੋਲ ਕਰ ਲਿਆ, ਜਿਹੜੇ ਕੰਮ ਵਾਲੇ ਬੰਦੇ ਦੇ ਪ- ਫੜ ਲਏ, ਪਰਚਾ ਦੇਤਾ ਉਹਨਾਂ ਤੇ।
ਬਿਲਕੁਲ। ਬਾਕੀ ਤੁਹਾਡੇ ਪਿੰਡ ਦੇ ਵੀ ਨੌ ਦੋ ਨੌਜਵਾਨ ਨੇ, ਜਿਹੜੇ ਦੋ ਬੰਦੇ ਨੇ, ਉਹਨਾਂ ਦੇ ਵਿੱਚ ਨਾਮ ਆ ਰਿਹਾ ਕਿ ਫੈਕਟਰੀ ਉਹਨਾਂ ਦੀ ਚੱਲ ਰਹੀ ਸੀ ਜਾਂ ਜਿੱਥੇ ਵੀ ਸ਼ਰਾਬ ਬਣਾ ਰਹੇ ਸੀ ਉਹ।
ਨਾ, ਮੇਰੇ ਪਿੰਡ ਦੇ ਵਿੱਚ ਕੋਈ ਫੈਕਟਰੀ ਨਹੀਂ ਚੱਲੀ ਨਾ। ਉਹ ਆ ਕੇ ਪ੍ਰਸ਼ਾਸਨ ਹੁਣ ਵੀ ਚੈੱਕ ਕਰ ਲੇ, ਜੇ ਜੇ ਉਹਦੇ ਉਹਨਾਂ ਦੇ ਘਰੋਂ ਸਮਾਨ ਫੜਿਆ ਹੋਵੇ, ਫੈਕਟਰੀ ਦਾ ਭਾਂਡਾ ਫੜਿਆ ਹੋਵੇ, ਪਿੰਡ ਵਾਲੇ ਦੇਖੇ ਉਹਨਾਂ ਕਿਸੇ ਨੇ ਦੇਖਿਆ ਹੋਵੇ ਤਾਂ ਕਹਿ ਸਕਦੇ ਨੇ। ਪਰ ਉਹ ਪਹਿਲਾਂ ਉਹਦੇ ਪਰਚੇ ਹੈਗੇ ਤੇ ਤਿੰਨ ਚਾਰ ਉਹ ਮੁੰਡੇ ਦੇ, ਇੱਕ ਤੇ ਇੱਕ ਤਾਂ ਹੁਣ ਵੇਚਦਾ ਨਹੀਂ, ਤਿੰਨ ਚਾਰ ਮਹੀਨੇ ਤੋਂ ਛੱਡੀ ਹੋਈ ਸੀ, ਉਹ ਕੰਮ ਛੱਡ ਗਿਆ ਸੀ ਉਹ। ਉਹ ਦੂਜਾ ਕਰ ਰਿਹਾ ਸੀ ਜਿਹੜਾ ਦੁਬਾਰੇ ਉਹਦੇ ਪਹਿਲਾਂ ਵੀ ਦ- ਮਹੀਨਾ ਸਾਰਾ ਹੋ ਗਿਆ ਦਾਰੂ ਦਾ ਪਰਚਾ ਸੀ, ਦੁਬਾਰੇ ਵੀ ਉਹ ਤੋਂ ਉਹ ਤੋਂ ਹੀ ਸ- ਸਮਾਨ ਬਰਾਮਦ ਹੋਇਆ।
ਠੀਕ ਹੈ।
ਜਿਹੜੀ ਬਾਹਰ ਸਪਲਾਈ ਕਰੀ ਆ ਜਿਹੜੇ ਵੀ ਪਿੰਡ 'ਚ, ਉਸੇ ਬੰਦੇ ਦਾ ਨਾਂ ਆਇਆ ਹੈਗਾ ਵੀ ਇਹਨੇ ਸਪਲਾਈ ਕਰੀ ਆ ਉੱਥੇ।
ਬਿਲਕੁਲ। ਸਰਪੰਚ ਸਾਹਿਬ, ਪੁਲਿਸ ਨੇ ਇਹ ਵੀ ਦੱਸਿਆ ਕਿ ਬਹੁਤ ਸਮਾਨ ਬਰਾਮਦ ਹੋਇਆ, ਵੀ ਪਹਿਲਾ ਅਲਾਟ ਇਹ ਕੱਢਿਆ ਸੀ, ਪਹਿਲਾਂ ਸ਼ੁਰੂ ਹੀ ਕੀਤਾ ਸੀ ਕੰਮ ਇਹਨਾਂ ਨੇ, ਪੁਲਿਸ ਨੇ ਇਹ ਜਾਣਕਾਰੀ ਦਿੱਤੀ ਹੈ ਜੀ।
ਫਿਰ ਉਹ ਮੇਰੇ ਪਿੰਡ ਦੇ ਵਿੱਚ ਨਹੀਂ ਹੋਇਆ, ਬਾਹਰ ਜੋ ਮਰਜ਼ੀ ਹੋਇਆ, ਬਾਹਰ ਦਾ ਤਾਂ ਹੁਣ ਆਪਾਂ ਨੂੰ ਪਤਾ ਨਹੀਂ।
ਠੀਕ ਹੈ।
ਮੇਰੇ ਪਿੰਡ ਦੇ ਵਿੱਚ ਇਹ ਲਾਟ ਲੂਟ ਵਾਲੀ ਕੋਈ ਗੱਲ ਨਹੀਂ ਹੈਗੀ। ਬੰਦੇ ਨਾਮਜ਼ਦ ਦੋ ਕਰਦੇ ਮੇਰੇ ਪਿੰਡ ਦੇ, ਇੱਕ ਇੱਕ ਲਵੋ ਸਮਾਨ ਬਰਾਮਦ ਹੋਇਆ, ਇੱਕ ਪਹਿਲਾਂ ਵੇਚਦਾ ਸੀ, ਚਲੋ ਉਹ ਕਹਿੰਦਾ ਵੀ ਮੈਂ ਤਾਂ ਹੁਣ ਹਟ ਗਿਆ, ਉਹ ਵੀ ਵਿੱਚ ਉਹ ਕੇਸ ਦੇ ਵਿੱਚ ਪਿਛਲੇ ਪਰਚਾ ਕਰਕੇ ਉਹਨੂੰ ਵੀ ਨੋਟਬਲ ਕਰਤਾ ਪ੍ਰਸ਼ਾਸਨ ਨੇ।
ਠੀਕ ਹੈ ਠੀਕ ਹੈ। ਇੱਕ ਗੱਲ ਇਹ ਵੀ ਸਾਹਮਣੇ ਆ ਰਹੀ ਹੈ ਕਿ ਜਿਹੜੇ ਵੇਚਦੇ ਸੀ ਦਾਰੂ, ਉਹਨਾਂ ਦੀ ਵੀ ਭਰਾ ਚਾਚੇ ਤਾਇਆਂ ਦੇ ਮੁੰਡਿਆਂ ਦੀ ਵੀ ਡੈਥ ਹੋਈ ਹੈ।
ਹਾਂ ਜੀ, ਦੋ ਦੋ ਮੁੰਡਿਆਂ ਦੀ ਡੈਥ ਹੋਈ ਹੈ ਇਹਨਾਂ ਦੀ।
ਅੱਛਾ, ਕੀ ਗੱਲ?
ਹਾਂ, ਜਿਹੜੇ ਜਿਹੜੇ ਮੁੰਡੇ ਤੇ ਸੁੱਖੀ ਤੇ ਪਰਚਾ ਦਿੱਤਾ, ਜਿਹੜਾ ਛੱਡੀ ਹੋਈ ਤੀ ਜਿਹੜੇ ਨੇ ਇਹ ਕੰਮ ਕਰਨਾ, ਉਹਦੇ ਸਕੇ ਚਾਚੇ ਤਾਇਆਂ ਦੇ ਨੇ।
ਹਾਂਜੀ ਹਾਂ। ਅੱਛਾ,
ਹਾਂ, ਦੋ ਦੋ ਨੇ, ਦੋਏ ਭਰਾਈ ਤੇ ਦੋਏ ਦਾ ਇਕੱਠਾ ਜਨਮ ਸੀ ਉਹਨਾਂ ਦਾ, ਇੱਕ ਨੇ ਅੱਗੇ ਲਿਆ ਤੇ ਇੱਕ ਨੇ ਪਿੱਛੇ।
ਠੀਕ ਹੈ ਠੀਕ ਹੈ
ਜਿਵੇਂ ਜਨਮ ਦੇ ਇੱਕ ਬਿਮਾਰ ਹੋ ਜਾਂਦਾ, ਦੂਜਾ ਫਿਰ ਬਿਮਾਰ ਹੁੰਦਾ ਸੀ। ਹੁਣ ਇੱਕ ਪਹਿਲਾ ਦਮ ਤੋੜ ਗਿਆ, ਦੋ ਘੰਟੇ ਬਾਅਦ ਦੂਜਾ ਦਮ ਤੋੜ ਗਿਆ।
ਠੀਕ ਹੈ।
ਹਾਂ,
ਯਾਨੀ ਕਿ ਪਰਿਵਾਰ ਹੀ ਖਤਮ ਹੋ ਗਿਆ, ਉਹਨਾਂ ਦੀ ਖਤਮ ਹੋ ਗਿਆ, ਉਹਨਾਂ ਦਾ ਜਿਹੜੇ ਕਰ ਰਹੇ ਸੀ ਕੰਮ ਉਹਨਾਂ ਦੀ ਹੋ ਉਹਨਾਂ ਦੀ ਆ ਗਈ ਗੱਲ।
ਉਹਨਾਂ ਦੀ ਹੋ ਗਿਆ ਜੀ, ਉਹਨਾਂ ਦੀ ਉਹਨਾਂ ਦੀ ਹੋ ਗਿਆ।
ਠੀਕ ਹੈ, ਬਿਲਕੁਲ। ਬਾਕੀ ਸਰਪੰਚ ਸਾਹਿਬ, ਕੀ ਕਹਿਣਾ ਚਾਹੋਗੇ? ਇੱਕ ਠੇਕੇ ਬਣੇ ਹੋਏ ਨੇ, ਠੇਕਿਆਂ ਤੇ ਇਹ ਘਟਨਾਵਾਂ ਘੱਟ ਹੁੰਦੀਆਂ ਨੇ ਕਿਉਂਕਿ ਫੇਰ ਵੀ ਸ਼ਰਾਬ ਹੁੰਦੀ ਆ ਉੱਥੋਂ, ਵੀ ਉੱਥੋਂ ਖਰੀਦਣ ਦੀ ਬਜਾਏ ਜਿਹੜੇ ਐਵੇਂ ਦੇ ਦਾਰੂਆਂ ਖਰੀਦਦੇ ਨੇ, ਸ਼ਰਾਬ ਖਰੀਦਦੇ ਨੇ, ਵੀ ਬਹੁਤ ਖਤਰਨਾਕ ਹੈ, ਇਹ ਕਿਉਂ ਕਰਦੇ ਨੇ ਕੰਮ ਇਹ?
ਉਹ ਜੀ ਅਸੀਂ ਲੋਕ ਆ ਜਿਹੜੇ ਭੋਲੇ ਭਾਲੇ ਦਿਹਾੜੀ ਦੱਪਾ ਕਰਨ ਵਾਲੇ ਆ, ਕਰਨ ਵਾਲੇ ਬੰਦੇ ਨੇ, ਉਹਨਾਂ ਨੂੰ ਸਸਤੀ ਦਾ ਲਾਲਚ ਹੋ ਜਾਂਦਾ। ਠੇਕੇ ਤੇ ਦੋ ਸੌ ਤੀਹ ਰੁਪਏ ਦੀ ਬੋਤਲ ਮਿਲਦੀ ਹੈ, ਜਿਹੜੀ ਇੱਥੇ ਹੈ ਇੱਥੇ ਡੇਢ ਸੌ ਦੀ ਬੋਤਲ ਮਿਲ ਜਾਂਦੀ ਆ। ਲਾਲਚ ਮਰਵਾਉਂਦਾ ਸਾਨੂੰ, ਮਾੜੀ ਚੀਜ਼ ਲਾਲਚ ਕਾਰਨ ਕਰਨੀ ਪੈਂਦੀ ਹੈ।
ਠੀਕ ਹੈ। ਹੁਣ ਵੀ ਲਾਲਚ ਨਹੀਂ ਮਰਵਾਇਆ ਜੀ, ਉਹ ਸਸਤੀ ਸ਼ਰਾਬ ਸਸਤੀ ਆ ਵੀ ਉਧਰੋਂ ਲੈ ਲਓ ਜੀ ਉਧਰ।
ਹਾਂ ਜੀ, ਲਾਲਚ ਲਾਲਚ ਨਾਲੇ ਜਾਨਾਂ ਗਈਆਂ ਨੇ ਜਿੰਨੀਆਂ ਗਈਆਂ ਨੇ। ਲਾਲਚ ਮਾੜੀ ਹੁੰਦਾ, ਹਰੇਕ ਸਿਆਣੇ ਪਹਿਲਾਂ ਹੀ ਕਹਿੰਦੇ ਲਾਲਚ ਬੁਰਾ, ਲਾਲਚ ਹੀ ਹੁੰਦਾ ਕਿ ਨਾ, ਮੰਦੀ ਕਰਕੇ ਲਾਲਚ ਨੇ ਸਾਰਿਆਂ ਨੂੰ ਸਾਰੇ ਘਰ ਬਰਬਾਦ ਕਰਤੇ।
ਬਿਲਕੁਲ। ਸਰਪੰਚ ਸਾਹਿਬ, ਕੀ ਲੱਗਦਾ ਤੁਹਾਨੂੰ ਨਸ਼ੇ ਕਿੰਨੇ ਕੁ ਨੇ? ਕਿਵੇਂ ਵੈਸੇ ਸਰਕਾਰਾਂ ਸਾਰੀਆਂ ਆਉਂਦੀਆਂ ਨੇ ਕਿ ਨਸ਼ਾ ਖਤਮ ਕਰਤਾ, ਘਟਾਤਾ ਅਸੀਂ ਨੇ, ਕੰਟਰੋਲ ਕਰ ਰਹੇ ਹਾਂ, ਪੁਲਿਸ ਪ੍ਰਸ਼ਾਸਨ ਵੀ ਬਹੁਤ ਕੁਝ ਫੜਦੀ ਆ, ਕਿੰਨਾ ਕੁ ਘਟਦਾ ਜੀ, ਕੀ ਆ ਰਿਹਾ? ਪਰ ਇਹੋ ਜਿਹੇ ਕੇਸ ਜਦੋਂ ਆਉਂਦੇ ਨੇ, ਬਹੁਤ ਮੰਦਭਾਗੀਆਂ ਘਟਨਾਵਾਂ ਸੁਣ ਕੇ ਵੀ ਐਂ ਲੱਗਦਾ ਵੀ ਨਸ਼ਾ ਤਾਂ ਬਹੁਤ ਆ ਜੀ।
ਜੇ ਆਮ ਪਬਲਿਕ ਦੀ ਸੁਣੀ ਹੈ ਜੀ ਗੱਲ, ਪਬਲਿਕ ਤਾਂ ਕਹਿ ਰਹੀ ਵੀ ਇਹ ਨਸ਼ੇ ਵੱਧ ਗਏ ਪਹਿਲੀਆਂ ਸਰਕਾਰਾਂ ਨਾਲੋਂ,
ਜੀ। ਠੀਕ ਹੈ
ਪਹਿਲੀਆਂ ਸਰਕਾਰਾਂ ਨਾਲੋਂ ਵੱਧ ਗਏ। ਪਹਿਲਾਂ ਕੇਬਲਾਂ ਦੀਆਂ ਕਿਸੇ ਹੁਣ ਲਾ ਲਓ ਮਹੀਨੇ 'ਚ ਦੋ ਦੋ ਕੇਬਲਾਂ ਵੱਢੀਆਂ ਜਾਂਦੀਆਂ ਕਿਸਾਨਾਂ ਦੀਆਂ, ਮੋਟਰਾਂ ਦੀਆਂ, ਜਾਂ ਚੋਰੀਆਂ ਹੋ ਗਈਆਂ, ਖੇਤ ਮਸ਼ੀਨਾਂ ਨਹੀਂ ਟੋਕੇ ਵਾਲੀਆਂ ਲਾ ਸਕਦੇ, ਉਦੋਂ ਕੰਮ ਵੱਧ ਗਿਆ, ਘਟਿਆ ਨਹੀਂ ਹੈਗਾ।
ਜੀ, ਠੀਕ ਹੈ, ਬਿਲਕੁਲ।
ਹਾਂ,
ਬਾਕੀ ਹੁਣ ਕਿਵੇਂ ਉਹ ਆ ਪੋਸਟਮਾਰਟਮ ਉਹਨਾਂ ਦਾ ਹੋਇਆ ਜੀ, ਉਹਨਾਂ ਦੀਆਂ ਜਿਹੜੀਆਂ ਡੈੱਡ ਬੋਡੀ ਆ ਉਹ ਇੱਥੇ ਪਹੁੰਚੀ ਜਾਂ ਨਾ ਪਹੁੰਚੀ, ਉਹ ਪ੍ਰੋਸੈਸ ਕੀ ਚੱਲ ਰਿਹਾ?
ਉਹ ਜੀ ਉਹਨਾਂ ਦੀ ਜਥੇਬੰਦੀ ਨੇ ਅੱਜ ਫੈਸਲਾ ਲਿਆ ਵੀ ਜਿੰਨਾ ਚਿਰ ਸਰਕਾਰ ਸਾਡੇ ਨਾਲ ਕੋਈ ਲਿਖਤੀ ਸਮਝੌਤਾ ਨਹੀਂ ਕਰਦੀ, ਓਨਾ ਚਿਰ ਅਸੀਂ ਸੰਸਕਾਰ ਨਹੀਂ ਕਰਾਂਗੇ।
ਠੀਕ ਹੈ। ਹੁਣ ਛੇ ਛੇ ਮੌਤਾਂ ਹੋਈਆਂ ਨੇ ਤੁਹਾਡੇ ਪਿੰਡ ਦੀਆਂ?
ਸਾਡੇ ਪਿੰਡ ਦੀਆਂ ਪੰਜ ਨੇ ਜੀ, ਇੱਕ ਪ੍ਰਾਹੁਣਾ ਦੀ ਛੇਵਾਂ ਉਹ ਨੇ, ਛੇ ਹੋ ਚੁੱਕੀਆਂ ਨੇ ਜੀ।
ਠੀਕ ਹੈ ਠੀਕ ਹੈ।
ਹਾਂ ਹਾਂ, ਉਹ ਛੋਟੀ ਢੰਡੋਲੀ, ਢੰਡੋਲੀ ਕਲਾਂ ਜੀ, ਖੁਰਦ ਜੀ, ਖੁਰਦ ਜੀ, ਢੰਡੋਲੀ ਖੁਰਦ ਆਹ ਸੂਲਰ ਘਰਾਟ ਦੇ ਨਾਲ ਹੈ ਜੀ।
ਤੇ ਦੂਜਾ ਪਿੰਡ ਕਿਹੜਾ ਜੀ ਇੱਥੇ ਨੇੜੇ? ਠੀਕ ਹੈ, ਆਪਣੇ ਨਾਲ ਹੀ ਆ ਪਿੰਡ? ਆਪਣੇ ਨਾਲ ਹੀ ਆ ਪਿੰਡ? ਠੀਕ ਹੈ
ਦੋ ਮੌਤਾਂ ਕਹਿੰਦੇ ਜੀ ਉੱਥੇ ਹੋ ਚੁੱਕੀਆਂ ਨੇ, ਦੱਸਣ ਮੁਤਾਬਕ ਹੈ।
ਠੀਕ ਹੈ ਠੀਕ ਹੈ।
ਹਾਂਜੀ
ਇਹਦਾ ਮਤਲਬ ਉਹੀ ਆ ਜਿਹੜਾ ਸਟਾਕ ਉਹ ਸ਼ਰਾਬ ਦਾ ਪੀਤਾ ਜਿਹਨੇ ਜਾਂ ਜਿੱਥੇ ਤੱਕ ਪਹੁੰਚਿਆ ਉਹਨਾਂ ਨੂੰ ਨੁਕਸਾਨ ਕੀਤਾ।
ਹਾਂਜੀ, ਮੇਰੇ ਹੁੰਦੇ ਐਸ ਪੀ ਡੀ ਸਾਹਿਬ ਦੇ ਅਸੀਂ ਮੈਨੂੰ ਬੁਲਾਇਆ ਸੀ, ਕੋਈ ਕੰਮ ਸੀਗਾ ਆ ਸ਼ਰਾਬ ਦੇ ਸੰਬੰਧ ਦੇ ਵਿੱਚ, ਵੀ ਸਰਪੰਚ ਸਾਹਿਬ ਆਹ ਮਾਰਕਾ ਸ਼ਰਾਬ ਹੈਗੀ ਬੋਤਲ ਮੈਨੂੰ ਫੋਟੋ ਦਿੱਤੀ, ਮੈਂ ਆਪਦੇ ਮੋਬਾਈਲ 'ਚ ਫੋਟੋ ਖਿੱਚ ਕੇ ਲੈ ਕੇ, ਉਹ ਕਹਿੰਦਾ ਵੀ ਪਿੰਡ ਦੇ ਵਿੱਚ ਜਿੱਥੇ ਟਾਹਣੀਆਂ ਨੇ ਮੁੰਡਿਆਂ ਦੀਆਂ, ਬਜ਼ੁਰਗਾਂ ਦੀਆਂ, ਵੀ ਉਹਨਾਂ ਨੂੰ ਸੂਚਿਤ ਕਰੋ ਤੁਸੀਂ ਦੋ ਚਾਰ ਬੰਦੇ ਇਕੱਠੇ ਹੋ ਕੇ ਵੀ ਇਹ ਸ਼ਰਾਬ ਨੂੰ ਭਾਈ ਨਸ਼ਟ ਕਰ ਦਿਓ, ਇਹ ਹਾਨੀਕਾਰਕ ਹੈ, ਹੋਰ ਦਾ ਕਿਸੇ ਦਾ ਨੁਕਸਾਨ ਨਾ ਹੋਵੇ, ਪਹਿਲਾਂ ਜੋ ਹੋ ਗਿਆ ਹੋ ਗਿਆ।
ਠੀਕ ਹੈ।
ਉਦੋਂ ਗੱਲੋਂ ਮੇਰੇ ਹੁੰਦੇ ਵੀ ਪਰਮਿਸ਼ਨ ਆਈ ਤੀ ਵੀ ਜਖੇਪਲ ਕਿਸੇ ਲਵੇ ਚਾਰ ਪੇਟੀਆਂ ਗਈਆਂ ਨੇ, ਉੱਥੇ ਵੀ ਪ੍ਰਸ਼ਾਸਨ ਨੇ ਨਾਲ ਦੀ ਨਾਲ ਮੇਰੇ ਹੁੰਦੇ ਹੁੰਦੇ ਸਾਹਿਬ ਨੇ ਫੋਨ ਕਰਿਆ, ਉਹਦੀ ਰੇਡ ਕਰੀ, ਉਹ ਸ਼ਰਾਬ ਵੀ ਉਹਨਾਂ ਨੇ ਕਾਬੂ ਕਰ ਲਈ ਵੀ ਹੋਰ ਨੁਕਸਾਨ ਤੋਂ ਲੋਕ ਬਚ ਸਕਣ।
ਠੀਕ ਹੈ, ਬਿਲਕੁਲ। ਸਰਪੰਚ ਸਾਹਿਬ, ਤੁਸੀਂ ਕੀ ਸਮਝਦੇ ਹੋ, ਤੁਹਾਨੂੰ ਕੀ ਲੱਗਦਾ ਜੇ ਪਿੰਡ ਦੇ ਲੋਕ ਪੰਚਾਇਤ ਨੂੰ ਜਾਂ ਸਰਪੰਚ ਨੂੰ ਪੂਰਾ ਵੇਰਵਾ ਦੇਣ ਕਿ ਆਹ ਜੀ ਗਲਤ ਬੰਦਾ ਇੱਥੇ ਆਉਂਦਾ, ਤਾਂ ਇਹ ਤੇ ਰੋਕ ਲੱਗ ਸਕਦੀ, ਤਾਂ ਤਾਂ ਤੁਸੀਂ ਵੀ ਕਾਰਵਾਈ ਕਰਦੇ ਫਿਰ?
ਦੇਖੋ ਜੀ, ਅਸੀਂ ਕਹਿ ਨਹੀਂ ਸਕਦੇ ਰੋਕ, ਪਿੰਡ ਦੇ ਲੋਕ ਸਾਥ ਨਹੀਂ ਦਿੰਦੇ, ਤਮਾਸ਼ਾ ਦੇਖਣ ਵਾਲੇ ਜ਼ਿਆਦਾ ਹੁੰਦੇ ਨੇ। ਜੇ ਸਰਪੰਚ ਕਰੂਗਾ ਤਾਂ ਦੂਜੇ ਲੱਤਾਂ ਖਿੱਚਣ ਵਾਲੇ ਜ਼ਿਆਦਾ ਹੁੰਦੇ ਨੇ।
ਠੀਕ ਹੈ।
ਸਰਪੰਚ ਤਾਂ ਕਰਨਾ ਚਾਹੁੰਦਾ ਬਹੁਤ ਕੁਛ ਕਰ ਲੇ, ਨਸ਼ਾ ਮੁਕਤ ਪਿੰਡ ਨੂੰ ਕਰਾ ਦੇ, ਪਰ ਜਿਹੜੀਆਂ ਪਾਰਟੀ ਬਾਜ਼ੀਆਂ ਹੁੰਦੀਆਂ ਨੇ ਉਹਨੂੰ ਥੱਲੇ ਲਾਉਣ ਵਾਸਤੇ ਉਹਦੀਆਂ ਲੱਤਾਂ ਬਹੁਤ ਖਿੱਚਦੇ ਨੇ।
ਠੀਕ ਹੈ। ਬਾਕੀ ਹੁਣ ਕੀ ਕਹਿਣਾ ਚਾਹੋਗੇ, ਜਿਵੇਂ ਦੀ ਮੰਦਭਾਗੀ ਘਟਨਾ ਤੁਹਾਡੇ ਪਿੰਡ ਹੋਈ ਆ, ਵੀ ਹੋਰ ਪਿੰਡਾਂ 'ਚ, ਹੋਰ ਪੰਜਾਬ ਦੇ ਪਿੰਡਾਂ 'ਚ ਨਾ ਹੋਵੇ, ਕੀ ਤੁਸੀਂ ਸੁਝਾਅ ਕੀ ਦੇਵੋਗੇ?
ਅਸੀਂ ਤਾਂ ਕਹਿੰਦੇ ਜੀ ਪ੍ਰਸ਼ਾਸਨ ਦੇ ਧੰਨਵਾਦ ਕਰਦੇ ਆ ਜਿਹੜਾ ਨੇ ਇੰਨੀ ਜਲਦੀ ਕੰਟਰੋਲ ਕਰ ਲਿਆ ਇਹ ਚੀਜ਼ ਤੇ। ਪ੍ਰਸ਼ਾਸਨ ਦੇ ਸੁਣਨ ਦੇ ਹਿਸਾਬ ਨਾਲ ਹੀ ਕਹੇ ਵੀ ਹਜੇ ਪਹਿਲਾ ਲਾਟ ਉਹਨਾਂ ਨੇ ਫੈਕਟਰੀ ਸ਼ੁਰੂ ਕਰੀ ਦੀ, ਪਹਿਲਾ ਲਾਟ ਹੀ ਕੱਢਿਆ ਦੀ, ਪਹਿਲੇ ਲਾਟ 'ਚ ਪਬਲਿਕ ਦਾ ਨੁਕਸਾਨ ਹੋ ਗਿਆ, ਖੁਦ ਮੇਰੇ ਪਿੰਡ ਦੇ ਵਿੱਚ ਹੋ ਗਿਆ ਤੇ ਸਾਡੀ ਸਮਝ ਤੋਂ ਬਾਹਰ ਹੋ ਸਕਦਾ ਕਿਸੇ ਦਾ ਹੋਰ ਵੀ ਹੋਇਆ ਹੋਵੇ, ਪਰ ਪ੍ਰਸ਼ਾਸਨ ਦੀ ਬਹੁਤ ਵੱਡੀ ਹਿੰਮਤ ਰਹੀ ਜਿਹਨੇ ਚੜ੍ਹਦੇ ਚੜਾਵੇ ਇਹ ਕੰਮ ਬੰਦ ਕਰਤਾ, ਫੜਦੇ ਬੰਦੇ ਉਹਨਾਂ ਦੇ ਪਰਚਾ ਦੇ ਕੇ ਅੰਦਰ ਦੇ ਤੇ।
ਠੀਕ ਹੈ, ਬਿਲਕੁਲ ਜੀ। ਸੋ ਪਿੰਡ ਗੁੱਜਰਾਂ ਦੇ ਸਰਪੰਚ ਮੇਜਰ ਸਿੰਘ ਧਾਲੀਵਾਲ, ਜਿਨ੍ਹਾਂ ਨੇ ਪੂਰੀ ਘਟਨਾ ਕਿਵੇਂ ਹੋਈ ਸਾਰੀ ਗੱਲਬਾਤ ਕੀਤੀ ਆ ਅਤੇ ਕਹਿ ਰਹੇ ਨੇ ਕਿ ਜੋ ਵੀ ਦੋਸ਼ ਲਾਉਂਦੇ ਨੇ ਪੰਚਾਇਤਾਂ ਤੇ ਕਿ ਪੰਚਾਇਤ ਨਹੀਂ ਕੁਝ ਕਰਦੀ, ਜਦ ਕਿ ਪਿੰਡ ਦੇ ਲੋਕ ਸਾਥ ਨਹੀਂ ਦਿੰਦੇ। ਸੋ ਮੰਦਭਾਗੀ ਘਟਨਾ ਜ਼ਿਲ੍ਹਾ ਸੰਗਰੂਰ ਦੇ ਵਿੱਚ ਹੋਈ ਆ। ਉਸ ਤੋਂ ਬਾਅਦ ਪੁਲਿਸ ਨੇ ਵੀ ਸਖਤ ਕਾਰਵਾਈ ਕਰਦਿਆਂ ਚੌਵੀ ਘੰਟੇ ਦੇ ਵਿੱਚ ਵਿੱਚ ਹੀ ਜਿਹੜੇ ਵੱਡੇ ਸ਼ਰਾਬ ਵਿਕਰੇਤਾ ਤੇ ਸ਼ਰਾਬ ਵੇਚਦੇ ਸੀ ਉਹ ਕਾਬੂ ਕੀਤੇ ਨੇ। ਉਹਦੇ ਵਿੱਚ ਪਿੰਡ ਗੁੱਜਰਾਂ ਦੇ ਨੌਜਵਾਨ ਵੀ ਹੈਗੇ ਨੇ। ਸੋ ਪਿੰਡ ਦੇ ਸਰਪੰਚ ਨੇ ਦੱਸਿਆ ਕਿ ਜਿਹੜੀਆਂ ਛੇ ਮੌਤਾਂ ਹੋਈਆਂ ਨੇ, ਪੋਸਟਮਾਰਟਮ ਹਜੇ ਹੋਇਆ ਨਹੀਂ, ਹਜੇ ਕੋਈ ਸੰਸਕਾਰ ਨਹੀਂ ਹੋਇਆ ਤੇ ਪਿੰਡ ਦੇ ਕਹਿ ਰਹੇ ਨੇ ਕਿ ਜਦੋਂ ਪਰਿਵਾਰ ਕਹਿ ਰਿਹਾ ਜਦੋਂ ਲਿਖਤੀ ਸਮਝੌਤਾ ਪ੍ਰਸ਼ਾਸਨ ਨਾਲ ਹੋਵੇਗਾ ਉਸ ਤੋਂ ਬਾਅਦ ਹੀ ਸੰਸਕਾਰ ਕੀਤਾ ਜਾਵੇਗਾ। ਪਰ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਇਹ ਸ਼ਰਾਬ ਉਹ ਸੀ ਜਿਹੜੀ ਪਿੰਡ ਚੋਂ ਖਰੀਦੀ ਗਈ ਸੀ, ਕਿਸੇ ਨੌਜਵਾਨ ਤੋਂ ਖਰੀਦੀ ਗਈ ਸੀ, ਨਾ ਕਿ ਇਹ ਸ਼ਰਾਬ ਠੇਕਿਆਂ ਤੋਂ ਖਰੀਦੀ ਗਈ ਸੀ, ਜਾਣੀ ਕਿ ਇਹ ਸ਼ਰਾਬ ਬਾਹਰੋਂ ਲਿਆਉਂਦੇ ਸੀ। ਉਸ ਤੋਂ ਬਾਅਦ ਪੁਲਿਸ ਨੇ ਵੀ ਇਹ ਖੁਲਾਸਾ ਕੀਤਾ ਕਿ ਹੁਣ ਪਹਿਲਾ ਅਲਾਟ ਇਹਨਾਂ ਨੇ ਕੱਢਿਆ ਸੀ, ਉਹ ਅਲਾਟ ਜਿਸ ਨੇ ਵੀ ਪੀਤਾ ਉਸ ਦੀਆਂ ਮੌਤਾਂ ਹੋ ਰਹੀਆਂ ਨੇ, ਉਹਦੀ ਸਿਹਤ ਖਰਾਬ ਹੋ ਰਹੀ ਹੈ ਤੇ ਦੱਸਿਆ ਜਾ ਰਿਹਾ ਕਿ ਕਾਫੀ ਗਿਣਤੀ 'ਚ ਹਜੇ ਨੌਜਵਾਨ ਰਜਿੰਦਰਾ ਹਸਪੀਟਲ ਪਟਿਆਲਾ, ਸੰਗਰੂਰ ਦੇ ਸਿਵਲ ਹਸਪੀਟਲ ਦੇ ਵਿੱਚ ਦਾਖਲ ਨੇ ਅਤੇ ਅੱਠ ਮੌਤਾਂ ਹੋ ਚੁੱਕੀਆਂ ਨੇ। ਸਰਪੰਚ ਸਾਹਿਬ ਦਾ ਇਹ ਵੀ ਕਹਿਣਾ ਕਿ ਜਿਹੜੇ ਹੋਰ ਪਿੰਡ ਦੇ ਨੌਜਵਾਨ ਨੇ, ਪਿੰਡ ਦੇ ਬੰਦੇ ਨੇ ਜਿਹੜੇ ਉੱਥੇ ਦਾਖਲ ਨੇ, ਐਡਮਿਟ ਨੇ, ਕਿ ਉਹਨਾਂ ਦੀ ਹਾਲਤ ਹੁਣ ਕੁਝ ਠੀਕ ਲੱਗਦੀ ਆ, ਪਰ ਕਾਫੀ ਹਜੇ ਵੀ ਐਡਮਿਟ ਨੇ। ਸੁਖਵੀਰ ਥੂਈ ਨਾਲ ਅਮਨਦੀਪ ਸਿੰਘ ਮਾਝਾ, Central Punjab TV, Sangrur.